ਦੇ।
ਹੈ।
ਬਾਈ ਗੁਰੂ ਵੀਰ ਹੈਗਾ ਆਪਣਾ ਯਾਰ, ਠੀਕ ਆ? ਤੇ ਯਾਰ ਭਾਵੇਂ ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਜਿਹੜਾ ਮੇਰੇ ਯਾਰ ਨੂੰ ਤਿੰਨ ਪੰਜ ਕਹੂ ਮੈਂ ਤਾਂ ਠੋਕ ਦੂੰ।
Lucky Gold Smith ਜੋ ਕਿ YouTube ਅਤੇ Instagram ਦੇ ਉੱਤੇ ਹਮੇਸ਼ਾ ਹੀ ਵਾਇਰਲ ਰਹਿੰਦਾ ਤੇ ਉਹਨਾਂ ਦੇ ਚਾਹਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ, ਜਿਸ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਕਿਉਂਕਿ Lucky Gold Smith ਅਕਸਰ ਹੀ ਟਰੈਕਟਰ ਟਰਾਲੀਆਂ ਦੇ ਟੋਚਨ ਮੁਕਾਬਲਿਆਂ ਦੇ ਵਿੱਚ ਨਜ਼ਰ ਆਉਂਦਾ ਹੈ।
ਉਹ
ਟਰੈਕਟਰ ਟਰਾਲੀਆਂ ਦੇ ਮੁਕਾਬਲਿਆਂ ਦੇ ਵਿੱਚ ਭਾਗ ਵੀ ਲੈਂਦਾ ਤੇ ਕੰਪੀਟੀਸ਼ਨ ਵੀ ਅਕਸਰ ਹੀ ਕਰਾਉਂਦਾ ਹੈ, ਜਿਸ ਕਰਕੇ ਸਾਰੇ ਹੀ ਉਸ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੰਦੇ ਨੇ। ਪਰ ਉਹਨਾਂ ਦੇ ਵਿਚਕਾਰ ਇੱਕ ਨਵੀਂ ਕੰਟਰੋਵਰਸੀ ਨਿਕਲ ਕੇ ਸਾਹਮਣੇ ਆ ਰਹੀ ਆ, ਜਿਸ ਦੇ ਵਿੱਚ Lucky Gold Smith ਦਾ ਇੱਕ Song ਆਇਆ ਸੀ ਪਰਚੇ, ਜਿਸ ਤੋਂ ਬਾਅਦ ਬਹੁਤ ਸਾਰੇ ਲੋਕ ਉਹਨਾਂ ਦੇ ਵਿਰੁੱਧ ਵੀ ਹੋ ਚੁੱਕੇ ਨੇ ਤੇ ਗਾਣਾ ਬਹੁਤ ਜ਼ਿਆਦਾ ਹਿੱਟ ਵੀ ਹੋਇਆਗਾ।
Lucky Goldsmith
Smith ਨੂੰ Rohit Deshwal ਜੋ ਕਿ ਯੂਟਿਊਬਰ ਆ, ਉਸ ਦੇ ਬਹੁਤ ਵੱਡੇ ਰਿਪਲਾਈ ਆ ਰਹੇ ਨੇ, ਕਿਉਂਕਿ ਪਰਚੇ Song ਦੇ ਵਿੱਚ ਉਸ ਨੇ ਸਾਰਿਆਂ ਨੂੰ ਠੋਕ ਦਿੱਤਾ ਗਾ ਤੇ ਉਸ ਤੋਂ ਬਾਅਦ Rohit Deshwal ਨੇ ਬਹੁਤ ਸਾਰੀਆਂ ਗੱਲਾਂ Lucky Gold Smith ਨੂੰ ਕਹੀਆਂ ਨੇ, ਜਿਸ ਦੀ ਇੱਕ ਛੋਟੀ ਜਿਹੀ ਕਲਿੱਪ ਤੁਹਾਨੂੰ ਲਾਸਟ ਦੇ ਵਿੱਚ ਦਿਖਾਵਾਂਗੇ। ਬਾਕੀ ਤੁਹਾਡਾ ਕੀ ਵਿਚਾਰ ਆ ਕਿ Lucky Gold Smith ਸਹੀ ਆ ਜਾਂ ਗਲਤ, ਜਾਂ ਉਸ ਦਾ Song hit ਹੋ ਰਿਹਾ ਉਹ ਚੰਗੀ ਗੱਲ ਆ ਜਾਂ ਮਾੜੀ ਗੱਲ ਆ, ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।
जो कई यूट्यूबर है वो या फिर अलग अलग टाइप तो कुछ कुछ लिख के वीडियो यूट्यूब पर डालता है। अपने पता है हेटर्स जितने ज्यादा ज्यादा हम आगे जाना है उतने ज्यादा ज्यादा हमारे बढ़न लग रहे। पहला नहीं थे इतने, अब ज्यादा बढ़ गए।